ਇਹਨੇ ਕੀ ਕਰਨਾ, ਤੁਹਾਨੂੰ ਕੋਈ ਮੇਖ ਕੱਢਣ ਦੀ ਲੋੜ ਨਹੀਂ ਟਾਇਰ ਦੇ ਵਿੱਚੋਂ, ਜੇ ਪੈਂਚਰ ਹੋ ਗਈ, ਹਵਾ ਨਿਕਲ ਗਈ ਹੈ ਨਾ, ਤੁਸੀਂ ਇਹਨੂੰ ਆਹ ਮਸ਼ੀਨ ਦੇ ਨਾਲ ਲਾਉਣਾ ਹੈ, ਇਨਫਲੇਟਰ ਦੇ ਨਾਲ।
ਅੱਛਾ, ਇਹਦੇ ਨਾਲ
ਹਾਂ, ਇਹ ਇਨਫਲੇਟਰ ਆਉਂਦਾ ਆ, ਇਹਨੂੰ ਖੋਲ ਲਓ ਭਾਵੇਂ ਨਾ, ਲਿਫਾਫਾ ਖੋਲ ਲਓ।
ਜੀ। ਅੱਛਾ, ਇਹ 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 ਸਾਰਾ ਕਨਸੈਪਟ ਆ ਜਿਹੜਾ, ਇਹ ਇੱਕ ਹੀ ਆ।
ਹਾਂ, ਇੱਕੋ ਹੀ ਆ ਸਿਸਟਮ ਇਹ ਸਾਰਾ।
ਅੱਛਾ, ਆ ਆ ਚੀਜ਼ ਆ ਗਈ,
ਹਾਂ, ਇਹ ਬੋਤਲ ਜਿਹੜੀ ਇਹਦੀ ਇੱਥੇ ਲੱਗ ਜਾਣੀ ਆ ਖੋਲ ਕੇ।
ਬੋਤਲ ਲੱਗ ਗਈ, ਲੱਗ ਗਈ,
ਹਾਂ, ਤੇ ਇਧਰੋਂ ਆਪਾਂ ਇਹਨੂੰ ਅੰਦਰੋਂ ਤਾਰ ਨਾਲ ਚਲਾ ਲਿਆ, ਆਹ ਲਾ ਦਿੱਤੀ ਆਪਾਂ ਟਾਇਰ ਦੇ ਨਾਲ।
ਹਾਂ ਲੱਗ ਗਿਆ ਜੀ।
ਜਿੱਦਾਂ ਹੀ ਇਹਨੇ ਚੱਲਣਾ, ਜਿਹੜਾ ਸੋਲਿਊਸ਼ਨ ਆ ਇਹ ਇਹ ਟਾਇਰ ਦੇ ਵਿੱਚ ਆਪਦੇ ਆਪ ਘੁੰਮ ਜਾਣਾ।
ਜੀ, ਇਹ ਸਾਰਾ ਸਰਕਲ ਹੋ ਜਾਊਗਾ।
ਜਿੱਥੇ, ਹਾਂ, ਜਿੱਥੇ ਵੀ ਪੈਂਚਰ ਆ ਟਾਇਰ ਦੇ ਵਿੱਚ, ਇਹਨੇ ਉੱਥੇ ਬਹਿ ਜਾਣਾ ਜਾ ਕੇ, ਹਵਾ ਨਹੀਂ ਨਿਕਲੂਗੀ ਮੁੜ ਕੇ।
ਹਾਂ ਜੀ। ਕਿਆ ਆਏ ਨਹੀਂ ਵੀ ਬੰਦੇ ਦੇ ਹੱਥ ਕਾਲੇ ਕਰਾ ਦੂ, ਬਸ ਇੰਨਾ ਕੁ ਕੰਮ ਹੀ ਕਰਨਾ।
ਹਾਂ, ਨਾ ਨਾ ਨਾ, ਇੰਨਾ ਕੁ ਕੰਮ ਹੀ ਆ ਤੁਸੀਂ।
ਪਿੱਛੇ ਵੀਰੇ ਵਾਇਰਲੈਸ ਚਾਰਜਰ ਦਿੱਤਾ, ਲੈ ਆਹ ਫੋਨ ਚਾਰਜ ਹੋਣ ਲੱਗ ਗਿਆ, ਲੀਡ ਨਾਲ ਤਾਂ ਹੋਣਾ ਹੀ ਆ।
ਬਿਲਕੁਲ ਬਿਲਕੁਲ ਹੋਣਾ ਹੀ ਆ।
ਤੇ ਜਿਹੜੇ ਜਮਾ ਸੱਤ ਸੀਟਰ ਵਾਲੇ ਜਮਾ ਜਮਾ ਮਗਰ ਆ, ਉਹਨਾਂ ਵਾਸਤੇ ਵੀ ਆ।
ਹਾਂ, ਮਗਰ ਨੇ ਉਹਨ ਕਹਿੰਦੇ ਵੀ ਯਾਰ ਇਹ ਐਵਰੇਜ ਲੈਣੀ ਆ ਗੱਡੀ ਦੀ, ਤਾਂ ਐਵਰੇਜ ਚਾਹੀਦੀ ਆ ਮੈਨੂੰ, ਈਕੋ ਤੇ ਕਰ ਲਓ ਸੈੱਟ ਗੱਡੀ ਨੂੰ।
ਹੂੰ
ਈਕੋ ਤੇ ਇਹਨੇ ਐਵਰੇਜ ਦੇਣੀ ਆ, ਪਾਵਰ ਥੋੜੀ ਜਿਹੀ ਘੱਟ ਜਾਊਗੀ ਤੁਹਾਡੀ ਉੱਤੇ, ਪਰ ਉਹਨੇ ਉਹਨੂੰ ਐਵਰੇਜ ਵਧਾ ਦੇਣੀ ਆ।
ਹਾਂ, ਇਹ ਤੇ ਐਵਰੇਜ ਸਹੀ ਹੈ। ਹੂੰ
ਤੁਸੀਂ ਕਹਿੰਦੇ ਹੋ ਵੀ ਯਾਰ ਮੈਨੂੰ ਕੋਈ ਉਹਦੇ 'ਚ ਫਰਕ ਨਹੀਂ ਚਾਹੀਦਾ, ਜਿਵੇਂ ਦੀ ਕੰਪਨੀ ਆਉਂਦੀ ਆ ਉਵੇਂ ਦੀ ਚਾਹੀਦੀ ਆ, ਨਾਰਮਲ ਹੋ ਗਈ, ਜਿਵੇਂ ਦੀ ਆ ਸੈਟਿੰਗ ਉਦਾਂ ਦੀ ਆ।
ਨਾਰਮਲ ਆ ਗਏ ਜੀ। ਇਹ ਤੁਹਾਡੇ ਪੈਰ ਦੇ ਹਿਸਾਬ ਨਾਲ ਫਿਰ ਐਵਰੇਜ ਕੱਢੂਗੀ।
ਹਾਂ, ਤੇ ਤੀਜੀ ਚੀਜ਼ ਇਹਦੇ ਵਿੱਚ, ਜੇ ਤੁਸੀਂ ਕਹਿੰਦੇ ਵੀ ਭਜਾਉਣੀ ਆ ਗੱਡੀ ਯਾਰ, ਪਾਵਰ ਚਾਹੀਦੀ ਆ, ਮੈਂ ਓਵਰਟੇਕ ਕਰਦੇ ਨੇ ਜਾਣਾ ਵਾ, ਵੀ ਮੈਂ ਲੁਧਿਆਣੇ ਜਾਣਾ ਅੱਧੇ ਘੰਟੇ 'ਚ ਜਗਰਾਉਂ ਤੋਂ, ਹਨਾ, ਫਿਰ ਤੁਸੀਂ ਆਓ ਸਪੋਰਟਸ ਮੋਡ ਤੇ।
ਹੂੰ ਵੀ ਜੀ, ਹਾਂ ਜੀ। ਹੂੰ ਆ ਉਹਦੇ ਮੀਟਰ 'ਚ ਵੀ ਬਦਲ ਗਏ ਉਹਦੇ।
ਹਾਂ, ਮੀਟਰ ਵੀ ਬਦਲ ਜਾਂਦਾ ਇਹਦੇ ਵਿੱਚ, ਆਰ ਪੀ ਐਮ ਦੀ ਜਿਹੜੀ ਇੰਜਣ ਦੀ ਉਹ ਹੈ ਰਿਸਪੌਂਸ ਟਾਈਮ, ਉਹ ਵੱਧ ਜਾਂਦਾ, ਘੱਟ ਜਾਂਦਾ, ਬਹੁਤ ਛੇਤੀ ਰਿਸਪੌਂਸ ਦਿੰਦਾ ਇੰਜਣ।
ਹਾਂ ਦੇ। ਹੂੰ ਟਾਰਕ ਟਾਰਕ ਚੱਕ ਚੱਕ ਮਾਰਦੀ ਆ।
ਹਾਂ, ਐਨ ਐ ਜਾਂਦੀ ਮਿੰਟ ਦੀ ਤਿੰਨ ਹਜ਼ਾਰ ਚਾਰ ਹਜ਼ਾਰ ਆਰ ਪੀ ਐਮ ਦੇ ਉੱਤੇ, ਕੋਈ ਚੱਕਰ ਹੀ ਨਹੀਂ, ਮੈਂ ਕਹਿੰਦਾ ਮਿੰਟੋ ਮਿੰਟ ਹੀ ਜਾਂਦੀ ਹੈ ਜੀ।
ਹੂੰ ਲੈ
ਉਦੋਂ ਇਲਾਵਾ ਫਿਰ ਇਹਦੇ 'ਚ ਹੋਰ ਬਹੁਤ ਫੰਕਸ਼ਨ ਨੇ, ਫੰਕਸ਼ਨ ਤਾਂ ਇੰਨੇ ਨੇ ਵੀ ਆਪਾਂ ਕਹੀਏ ਵੀ ਘੰਟੇ ਦੀ ਵੀਡੀਓ ਬਣਾ ਲਓ ਜਿੱਤੇ ਭਾਵੇਂ।
ਹਾਂ
ਸਟੀਅਰਿੰਗ ਦੇ ਉੱਤੇ ਕੰਟਰੋਲ, ਇਹਨਾਂ ਨੇ ਸਟੀਅਰਿੰਗ ਦੇ ਉੱਪਰ ਨਾ ਗੇਅਰ ਦੇ ਆਪਸ਼ਨ ਦਿੱਤੇ ਹੋਏ ਨੇ, ਸਪੋਰਟਸ ਕਾਰਾਂ 'ਚ ਆਉਂਦੇ ਆ ਇਹ ਵਾਲੇ ਆਪਸ਼ਨ।
ਜੀ, ਪੈਡਲ ਦੇਤਾ।
ਇਹ 'ਚ ਕੀ ਹੈ, ਤੁਸੀਂ ਗੱਡੀ ਆਪਣੀ ਆਹ ਡਰਾਈਵ ਹੋ ਗਈ, ਤੁਸੀਂ ਨਾਰਮਲ ਡਰਾਈਵ ਕਰਨੀ ਆ।
ਹੂੰ
ਹੁਣ ਤੁਸੀਂ ਕਹਿੰਦੇ ਹੋ ਇਹਦੇ ਵਿੱਚ ਯਾਰ ਮੈਂ ਬੋਰ ਹੋ ਰਿਹਾ ਚਲਾ ਚਲਾ ਕੇ ਆਟੋਮੈਟਿਕ ਰੇਸ ਬ੍ਰੇਕ, ਵੀ ਮੈਂ ਮੈਨੂਅਲ ਚਾਹੁੰਦਾ ਆ, ਤੁਸੀਂ ਇਹਨੂੰ ਆਹ ਮੈਨੂਅਲ ਹੋ ਗਈ ਜੀ।
ਅੱਛਾ ਹਾਂਜੀ, ਮੈਂ ਗੇਅਰ ਪਾਉਣੇ ਆ। ਹਾਂ ਅੱਛਾ, ਆ ਮੈਨੂਅਲ ਤੇ ਆ ਗਈ।
ਹਾਂ, ਹੁਣ ਤੁਸੀਂ ਇੱਥੋਂ ਹੀ ਪਲੱਸ ਮਾਈਨਸ ਕਰਕੇ ਇਹਨੂੰ ਗੇਅਰ ਘਟਾ ਵਧਾ ਸਕਦੇ ਹੋ। ਜੇ ਇੱਥੋਂ ਨਹੀਂ ਕਰਨਾ, ਕਿਸੇ ਨਾਲ ਰੇਸ ਲਾਉਣੀ ਆ, ਵੈਸੇ ਲਾਉਣੀ ਨਹੀਂ ਚਾਹੀਦੀ, ਗੱਡੀ ਹੌਲੀ ਚਲਾਉਣੀ ਚਾਹੀਦੀ ਆ, ਆਪਣੀਆਂ ਸਪੀਡ ਲਿਮਟ ਨੱਬੇ ਦੀਆਂ ਨੇ, ਤਾਂ ਆਪਾਂ ਉਹਦੇ ਅੰਦਰ ਹੀ ਚਲਾਈਏ।
ਹੂੰ ਹੂੰ ਜੀ।
ਬਟ ਫਿਰ ਵੀ ਜੇ ਕੀੜਾ ਉੱਠਦਾ ਵੀ ਤੇਜ਼ ਚਲਾਉਣੀ ਆ ਹਨਾ, ਤਾਂ ਤੁਸੀਂ ਇੱਥੋਂ ਦੀ ਇਹਦਾ ਪਲੱਸ ਮਾਈਨਸ ਗੇਅਰ ਕਰ ਸਕਦੇ ਹੋ।
<laughs> ਹਾਂ
ਇਹ ਫਸਟ 'ਚ ਵੀ ਚੱਲੂਗੀ, ਸੈਕਿੰਡ 'ਚ ਵੀ ਤੁਰੂਗੀ।
ਲੈ, ਇਹ ਲੈਂਬਰਗਿਨੀ ਵਾਲੇ ਆ ਗਏ ਫੰਕਸ਼ਨ।
ਹਾਂ, ਪੂਰਾ ਉਹੀ ਉਹੀ ਫੰਕਸ਼ਨ ਆ। ਉਹ ਤੋਂ ਇਲਾਵਾ ਸਟੀਅਰਿੰਗ ਫਿਰ ਆਪਣਾ ਐਡਜਸਟੇਬਲ ਆ, ਟਿਲਟ, ਇਹ ਟੈਲੀਸਕੋਪ ਹੋ ਗਿਆ, ਤੁਸੀਂ ਬੜਾ ਛੋਟਾ ਕਰਨਾ, ਉੱਪਰ ਥੱਲੇ ਕਰਨਾ, ਆਪਣੇ ਹਿਸਾਬ ਨਾਲ ਤੁਸੀਂ ਐਡਜਸਟ ਕਰ ਸਕਦੇ ਹੋ।
ਹੂੰ ਲੈ
ਸਟੀਅਰਿੰਗ ਦੇ ਉੱਪਰ ਸਾਰੇ ਕੰਟਰੋਲ ਨੇ। ਆਹ ਜਿਹੜੇ ਕੰਟਰੋਲ ਨੇ ਅਡਾਸ ਦੇ ਨੇ, ਅਡਾਸ ਜਿਹੜਾ ਆਪਾਂ ਦੱਸਿਆ ਸੀ ਕਿ ਆਪਦੇ ਆਪ ਗੱਡੀ ਬ੍ਰੇਕ ਲਾਉਂਦਾ।
ਜੀ, ਠੀਕ ਹੈ ਜੀ। ਜੀ।
ਹੁਣ ਇਹਦੇ 'ਚ ਆਹ ਫੰਕਸ਼ਨ ਆ ਲੇਨ ਕੀਪ ਅਸਿਸਟ ਦਾ।
ਹੂੰ
ਆਪਾਂ ਸਿਕਸ ਵੇ, ਹੁਣ ਸਾਰੀਆਂ ਲੇਨਾਂ ਜਿਹੜੀਆਂ ਰੋਡ ਦੀਆਂ ਨੇ ਉਹ ਛੇ ਵਾਲੀਆਂ ਨੇ, ਤਿੰਨ ਇੱਧਰ ਤਿੰਨ ਇੱਧਰ।
ਜੀ। ਹੂੰ ਸਿਕਸ ਲਾਈਨ ਰੋਡ।
ਹਾਂ, ਉਹਦੇ ਵਿੱਚ ਆਪਾਂ ਗੱਡੀ ਚਲਾ ਰਹੇ ਹਾਂ, ਆਪਾਂ ਆਹ ਵਾਲਾ ਬਟਨ ਦੱਬ ਦੇਣਾ।
ਹੂੰ ਅੱਛਾ,
ਵੈਸੇ ਕੰਪਨੀ ਤਾਂ ਕਹਿੰਦੀ ਹੈ ਤੁਸੀਂ ਸਟੀਅਰਿੰਗ ਤੇ ਹੱਥ ਰੱਖੋ, ਬਟ ਤੁਸੀਂ ਨਹੀਂ ਵੀ ਰੱਖੋਗੇ, ਸਟੀਅਰਿੰਗ ਛੱਡਿਆ ਹੋਇਆ ਵਾ, ਗੱਡੀ ਤੁਹਾਡੀ ਉਹੀ ਲੇਨ 'ਚ ਚੱਲੂਗੀ ਜਿਹੜੀ ਲੇਨ 'ਚ ਹੈਗੀ ਆ।
ਰੱਖੋ। ਅੱਛਾ, ਉਹਨੇ ਲੇਨ ਦੇ ਹਿਸਾਬ ਨਾਲ ਆਪਦਾ ਦਿਮਾਗ ਸੈੱਟ ਕਰ ਲੈਣਾ।
ਹਾਂ, ਚੱਲੀ ਜਾਣਾ ਬਿਲਕੁਲ। ਫਿਰ ਭਾਵੇਂ ਅੱਗੇ ਮੋੜ ਆ ਗਿਆ, ਅੱਗੇ ਗੱਡੀਆਂ ਆ ਗਈਆਂ ਨੇ, ਹੌਲੀ ਹੋ ਜਾਣਾ। ਫਿਰ ਇਹਦੇ ਵਿੱਚ ਅਡੈਪਟਿਵ ਕਰੂਜ਼ ਆਉਂਦਾ ਆ।
ਹੂੰ। ਠੀਕ ਆ
ਅਡੈਪਟਿਵ ਕਰੂਜ਼ ਆਉਂਦਾ ਵੀ ਸਾਹਮਣੇ ਬੰਦਾ ਜਾ ਰਿਹਾ ਗੱਡੀ ਦੀ ਅੱਸੀ ਦੀ ਸਪੀਡ ਤੇ, ਇਹਨੇ ਉਹਦੀ ਸਪੀਡ ਨੂੰ ਚੱਕ ਕੇ ਉਹਦੇ ਨਾਲ ਨਾਲ ਚੱਲੀ ਜਾਣਾ ਗੱਡੀ ਨੇ।
ਜੀ।
ਜੇ ਉਹ ਹੌਲੀ ਹੋ ਗਈ ਇਹਨੇ ਹੌਲੀ ਹੋ ਜਾਣਾ, ਜੇ ਉਹ ਤੇਜ਼ ਹੋ ਗਈ ਇਹਨੇ ਤੇਜ਼ ਹੋ ਜਾਣਾ।
ਹੂੰ ਹੂੰ।
ਤੇ ਜੇ ਉਹ ਉਰਾ ਪਰਾ ਹੋ ਗਈ, ਸਮਝ ਲਓ ਉਹ ਉੱਤਰ ਗਿਆ ਰੋਡ ਤੋਂ ਉੱਤੋਂ, ਇਹਨੇ ਤੁਹਾਨੂੰ ਆਪਸ਼ਨ ਦੇ ਦੇਣੀ ਆ ਵੀ ਭਾਈ ਉਹ ਜਿਹੜਾ ਸਾਹਮਣੇ ਗੱਡੀ ਜਾ ਰਹੀ ਸੀ ਉਹ ਚਲੇ ਗਈ ਆ, ਹੁਣ ਤੁਸੀਂ ਆਪਦੇ ਹੱਥ ਕੰਟਰੋਲ ਲੈ ਲਓ ਕਿ ਤੁਸੀਂ ਉਹਨੂੰ ਹੀ ਕੰਟੀਨਿਊ ਕਰਨਾ ਆ।
ਅੱਛਾ। ਹੂੰ। ਜੀ। ਹੂੰ
ਜੇ ਤੁਸੀਂ ਉਹਨੂੰ ਹੀ ਕੰਟੀਨਿਊ ਕਰੋਗੇ ਫਿਰ ਇਹ ਫਾਈਂਡ ਕਰੂਗੀ ਅਦਰ ਕਾਰ ਤੁਹਾਡੇ ਫਾਰਵਰਡ ਜਾ ਰਹੀ ਆ, ਫਿਰ ਇਹਨੇ ਉਹਦੇ ਉਹਨੂੰ ਫੋਲੋ ਕਰਨਾ ਸ਼ੁਰੂ ਕਰ ਦੇਣਾ।
ਹੂੰ। ਸਹੀ ਆ।
ਇਹ ਫੰਕਸ਼ਨ ਇਹਦੇ ਵਿੱਚ, ਇਹ ਵਾਲੇ ਫੰਕਸ਼ਨ ਤੁਸੀਂ ਦੇਖੋਗੇ ਮੋਸਟਲੀ ਕਾਰਾਂ ਦੇ ਵਿੱਚ ਨਹੀਂ ਆਉਂਦੇ, ਪਰ Hyundai ਪੂਰੇ ਫੰਕਸ਼ਨ ਦਿੰਦੀ ਹੈ ਇਹ।
ਹੂੰ। ਇੱਕ ਇੱਕ ਗੱਲ ਹੋਰ ਵੀਰੇ ਮੈਨੂੰ ਚੰਗੀ ਲੱਗੀ, ਜਿਹੜੀ ਡਰਾਈਵਰ ਤੇ ਕਨੈਕਟਰ ਜਿਹੜੇ ਇੱਧਰ ਬੈਠੇ ਆ ਉਹ ਤਾਂ ਮੌਜ ਆ।
ਹਾਂਜੀ ਜੀ ਜੀ ਮੌਜ
ਮਗਰਲੇ ਬੰਦੇ ਨੂੰ ਇੱਕ ਹੋਰ ਸੁੱਖ ਦੱਸਾਂ ਕੀ ਆ ਮੈਨੂੰ ਚੰਗਾ ਲੱਗਾ?
ਜੀ।
ਆ ਮੇਰਾ ਫੋਨ ਪਹਿਲਾਂ ਹੀ ਪਿਆ ਪਿੱਛੇ ਵੀਰੇ, ਵਾਇਰਲੈਸ ਚਾਰਜਰ ਦਿੱਤਾ।
ਹਾਂਜੀ,
ਲੈ ਆਹ ਫੋਨ ਚਾਰਜ ਹੋਣ ਲੱਗ ਗਿਆ, ਲੀਡ ਨਾਲ ਤਾਂ ਹੋਣਾ ਹੀ ਆ।
ਬਿਲਕੁਲ ਬਿਲਕੁਲ ਹੋਣਾ ਹੀ ਆ।
ਤੇ ਜਿਹੜੇ ਜਮਾਂ ਸੱਤ ਸੀਟਰ ਵਾਲੇ ਜਮਾਂ ਜਮਾਂ ਮਗਰ ਆ, ਉਹਨਾਂ ਵਾਸਤੇ ਵੀ ਆ, ਉਹ ਮੈਂ ਦਿਖਾ ਦੂੰ ਉਤਰ ਕੇ
ਹਾਂ, ਮਗਰ ਨੇ ਉਹਨਾਂ ਵਾਸਤੇ ਵੀ ਹੈ, ਉਹਨਾਂ ਵਾਸਤੇ ਏਸੀ ਦਾ ਵੀ ਫੰਕਸ਼ਨ ਅੱਡ ਦਿੱਤਾ ਹੋਇਆ, ਉਹਦੇ ਵਿੱਚ ਤੁਹਾਨੂੰ ਕੋਇਲ ਵੀ ਮਿਲਦੀ ਹੈ ਕੂਲਿੰਗ ਦੀ। ਨਾਰਮਲੀ ਕੀ ਹੁੰਦੀ ਹੈ, ਸੱਤ ਸੀਟਰ ਗੱਡੀਆਂ ਜਿੰਨੀਆਂ ਵੀ ਆਉਂਦੀਆਂ ਉਹਨਾਂ 'ਚ ਸਿਰਫ ਮੂਹਰੇ ਏਸੀ ਕੋਇਲ ਆਉਂਦੀ ਆ, ਮਗਰ ਸਿਰਫ ਫੈਨ ਆਉਂਦਾ ਲੱਗਿਆ ਹੋਇਆ, ਜਾਂ ਆਪਾਂ ਬਲੋਅਰ ਕਹਿੰਦੇ ਆ ਜਿਹਨੂੰ, ਉਹ ਲੱਗਿਆ ਹੁੰਦਾ।
ਜੀ। ਹਾਂ, ਕੱਲਾ ਪੱਖਾ। ਹੂੰ।
ਬਟ ਇਹਦੇ 'ਚ ਇਹੋ ਜਿਹੀ ਚੀਜ਼ ਨਹੀਂ ਹੈਗੀ।
ਜੀ।
ਇਹਦੇ 'ਚ ਜਿਹੜੀ ਤੀਜੀ ਲੇਨ ਆ ਉਹਦੇ ਵਿੱਚ ਉਹਦੇ ਵਾਸਤੇ ਅਲੱਗ ਏਸੀ ਦਾ ਸਿਸਟਮ, ਪੂਰਾ ਜਿਹੜਾ ਸਿਸਟਮ ਹੁੰਦਾ ਏਸੀ ਦਾ ਜਿਹਦੇ ਨਾਲ ਚੱਲਦੀ ਆ ਕੂਲਿੰਗ, ਉਹ ਸਾਰਾ ਹੀ ਅਲੱਗ ਆ ਉਹਦਾ।
ਅੱਛਾ ਅੱਛਾ
ਮੂਹਰੇ ਵਾਲੇ ਦਾ ਅੱਡ ਆ, ਪਹਿਲੇ ਦੂਜੀ ਦਾ ਇੱਕੋ ਜਗ੍ਹਾ ਤੋਂ ਆ, ਪਿੱਛੇ ਵਾਲੀ ਦਾ ਤੀਜੀ ਜਗ੍ਹਾ ਤੋਂ ਅੱਡ ਆ। ਉਹਦੇ ਵਿੱਚ ਕੋਇਲ ਵੀ ਅਲੱਗ ਲੱਗੀ ਹੋਈ ਆ, ਫੈਨ ਵੀ ਅਲੱਗ ਲੱਗਿਆ ਹੋਇਆ।
ਅੱਛਾ, ਉਹ ਅੱਡ ਐਡਜਸਟ ਆ।
ਉਹਨੇ ਆਹ ਵਾਲੀ ਹਵਾ ਨਹੀਂ ਵਰਤਣੀ, ਉਹਨੇ ਪਿਛਲੀ ਹਵਾ ਨੂੰ ਠੰਡਾ ਕਰ ਦੇਣਾ ਅੰਦਰੋਂ।
ਹੂੰ। ਕਿਉਂ?
ਇਹ ਵਾਲਾ ਫੰਕਸ਼ਨ ਵੀ ਤੁਹਾਨੂੰ ਨਹੀਂ ਮਿਲਣਾ ਕਿਸੇ ਹੋਰ ਗੱਡੀਆਂ ਦੇ ਵਿੱਚ ਮੋਸਟਲੀ।
ਤੇ ਇਹ ਇਹ ਫੰਕਸ਼ਨ ਆ ਜਿਹੜੇ ਜਮਾਂ ਨਵੇਂ ਪੱਟ ਕੇ ਪਾਏ ਵੇ ਆ ਅਲਕਾਜ਼ਾਰ ਚ ਹੰਡਾਈ ਨੇ।
ਹਾਂਜੀ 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 ਬਿਲਕੁਲ।
ਹੂੰ। ਹੁਣ ਆਪਾਂ ਜੀ
ਸਿਸਟਮ ਇਹਦੇ ਵਿੱਚ ਮੈਂ ਇੱਕ ਦੱਸ ਦਵਾਂ, ਇਹਦੇ ਵਿੱਚ ਬੌਸ ਦਾ ਸਿਸਟਮ ਆਉਂਦਾ, ਸਰਾਊਂਡ ਸਾਊਂਡ ਸਿਸਟਮ, ਅੱਠ ਸਪੀਕਰ ਨੇ, ਨਾਲ ਸਬ ਵੂਫਰ ਵੀ ਲੱਗਿਆ ਹੋਇਆ।
ਸਾਰੇ ਸਪੀਕਰ ਹੈ।
ਤੁਹਾਨੂੰ ਵੂਫਰ ਲਵਾਉਣ ਦੀ ਲੋੜ ਨਹੀਂ, ਜਿਵੇਂ ਆਪਣੀ ਥੋੜੀ ਸ਼ੌਕੀਨੀ, ਮੈਂ ਵੀ ਆਪਣੀ ਗੱਡੀ 'ਚ ਲਵਾਇਆ ਹੋਇਆ ਵੂਫਰ, ਉਹਦੇ ਬਿਨਾਂ ਮਜ਼ਾ ਜਿਹਾ ਨਹੀਂ ਆਉਂਦਾ।
ਹੂੰ ਹੂੰ।
ਕੰਪਨੀ ਨੇ ਇਹ ਚੀਜ਼ ਦੇਖੀ, ਅਬਜ਼ਰਵ ਕੀਤੀ ਵੀ ਲੋਕੀ ਲਵਾਉਂਦੇ ਨੇ ਵੂਫਰ ਐਂਪਲੀਫਾਇਰ ਗੱਡੀ ਲੈਣ ਤੋਂ ਬਾਅਦ, ਤੇ ਉਹਦੇ ਵਿੱਚ ਕਦੇ ਕਦੇ ਵਾਰੰਟੀ ਆਊਟ ਹੋ ਜਾਂਦੀ ਹੈ, ਕੋਈ ਤਾਰ ਵੱਢੀ ਗਈ ਤਾਂ ਹਨਾ।
ਜੀ ਜੀ। ਹਾਂ ਜੀ।
ਤੇ ਇਹਨਾਂ ਨੇ ਕੀ ਕੀਤਾ, ਉਹ ਚੀਜ਼ ਨੂੰ ਸੇਵ ਕਰ ਲਿਆ ਵੀ ਯਾਰ ਅਸੀਂ ਉਹ ਲਾ ਕੇ ਦੇ ਰਹੇ ਹਾਂ, ਔਰ ਔਰ ਲਾ ਕੇ ਵੀ ਦੇ ਰਹੇ ਹਾਂ ਬੌਸ ਦਾ।
ਉਹ ਚਾਰ ਪੰਜ ਹਜ਼ਾਰ ਉਹ ਬਚ ਗਿਆ
ਜੇ ਆਪਾਂ ਸਿਸਟਮ ਹੀ ਇਕੱਲਾ ਲੈਣ ਚੱਲ ਜਾਈਏ, ਇੱਕ ਡੇਢ ਲੱਖ ਰੁਪਏ ਦਾ ਸਿਸਟਮ ਬਣਦਾ ਇਕੱਲਾ ਬੌਸ ਦਾ।
ਬੌਸ ਦਾ।
ਸਭ ਤੋਂ ਵਧੀਆ ਕੰਪਨੀ ਹੈ ਇਹਦੇ ਵਿੱਚ, ਇਸ ਤੋਂ ਉੱਤੇ ਕੰਪਨੀ ਕੰਪਨੀ ਕੋਈ ਨਹੀਂ ਆਉਂਦੀ ਹੈਗੀ ਸਪੀਕਰਾਂ ਦੇ ਸਿਸਟਮ ਤੇ,
ਹੂੰ। ਤੇ ਜੇ ਬੌਸ ਦਾ ਤੁਸੀਂ ਲਵਾਉਣਾ ਸੀ, ਉਹ ਲੱਖ ਰੁਪਈਆ ਬਚ ਗਿਆ।
ਬੜੇ ਆਰਾਮ ਨਾਲ। ਨਾਲੇ ਆਵਾਜ਼ ਐਡੀ ਵਧੀਆ, ਕੁਆਲਿਟੀ ਪੂਰੀ, ਨਾਲੇ ਵਾਰੰਟੀ ਵੀ ਪੂਰੀ ਆਪਣੀ, ਨਾ ਇਹ ਆਵਾਜ਼ ਫਟੇ ਇਹਦੀ।
ਹੂੰ। ਹਾਂ, ਨਾ ਆਵਾਜ਼ ਪਾਟੇ ਫਿਰ ਬੌਸ ਤਾਂ ਬੌਸ ਹੀ ਹੈ, ਉਹ ਤਾਂ ਸਾਰਿਆਂ ਦਾ ਹੀ ਬੌਸ ਆ।
ਹਾਂ ਬਿਲਕੁਲ, ਬੌਸ ਦਾ ਬੌਸ ਹੀ ਆ। ਬਿਲਕੁਲ ਬਿਲਕੁਲ।
<laughs> ਆਪਾਂ ਬਾਹਰਲੇ ਪਾਸੇ ਦੀ ਤੁਹਾਨੂੰ ਪਿੱਛੇ ਵੀ ਦਿਖਾਉਣਾ, ਮੈਂ ਪਿਛਲੇ ਫੀਚਰ ਵੀ ਦੱਸਦਾ।
ਹਾਂ ਚਲੋ,
ਇਹ ਮਗਰ ਵੀਰੇ ਇੱਕ ਮੈਨੂੰ ਬੜੀ ਘੈਂਟ ਚੀਜ਼ ਲੱਗੀ, ਚਾਹੇ ਕੈਮਰਾ ਮੈਨੂੰ ਫੜਾ ਦਿਓ, ਲਿਆਓ
ਹਾਂ ਮੈਂ ਤੁਹਾਨੂੰ ਲਾਈਟ ਲਗਾ ਕੇ ਦਿਖਾਉਂਦਾ ਇਹਦੀ ਪਹਿਲਾਂ ਮਗਰਲੀ।
ਜੀ।
ਇਹਦੇ ਇਹਦੀ ਪਿੱਛੋਂ ਵੀ ਲੁੱਕ ਬਹੁਤ ਸੋਹਣੀ ਆ ਗੱਡੀ ਦੀ।
ਲੈ ਬਈ, ਮਗਰੋਂ ਬੜੀ ਸੋਹਣੀ ਆ।
ਮਗਰੋਂ ਇਹਦੇ ਵਿੱਚ connected L E D tail lamp ਆ, ਐਲ ਈ ਡੀ ਲਾਈਟ ਆ ਸਾਰੀ, ਅਲਕਜ਼ਾਰ ਦੀ ਬੈਜਿੰਗ ਆ ਅੰਦਰਲੇ ਪਾਸੇ,
ਜੀ ਜੀ। ਹੂੰ
ਪਿੱਛੇ ਵਾਈਪਰ ਆਪਣਾ ਹੋ ਗਿਆ, ਨਾਲ ਵਾਸ਼ਰ ਹੋ ਗਿਆ, ਹਾਈ ਮਾਊਂਟਡ ਸਟਾਪ ਲੈਂਪ ਲੱਗਿਆ ਆ।
ਜੀ। ਇਹ ਇਹ ਟੌਪ ਮਾਡਲ ਆ?
ਇਹ ਟੌਪ ਮਾਡਲ ਆ। ਇਹਦੇ 'ਚ ਤੁਹਾਨੂੰ ਬੇਸ 'ਚ ਵੀ ਇਹੀ ਮਿਲਣਾ, ਬੇਸ ਦੇ ਵਿੱਚ ਵੀ ਤੁਹਾਨੂੰ ਸੇਮ ਫੰਕਸ਼ਨ ਮਿਲਣੇ ਨੇ। ਸਭ ਤੋਂ ਵੱਡੀ ਗੱਲ ਕਿ ਬਾਹਰੋਂ ਦੇਖ ਕੇ ਤੁਸੀਂ ਜੱਜ ਨਹੀਂ ਕਰ ਸਕਦੇ ਵੀ ਇਹ ਸਿਗਨੇਚਰ ਮਾਡਲ ਆ ਕੇ ਐਗਜ਼ੀਕਿਊਟਿਵ ਆ ਕਿ ਪ੍ਰੈਸਟੀਜ ਆ, ਸੇਮ ਆ।
ਹਾਂ ਬਈ, ਹੁਣ ਮੇਰੇ ਵਰਗਾ ਬੰਦਾ ਜੀ, ਤੇ ਆ ਜਿਹੜੇ ਮੇਰੇ ਵਰਗੇ ਨੇ ਸੋਲਾਂ ਕੁ ਲੱਖ ਰੁਪਏ ਤੋਂ ਸਟਾਰਟ ਕਰਨਾ, ਉਹ ਅਲਕਾਜ਼ਾਰ ਦੇ ਫੀਚਰ ਨਾਲ ਲੈ ਕੇ ਜਾਊਗਾ।
ਹਾਂ, ਸਾਡੇ ਕੋਲੇ ਪੈਸੇ ਲੈ ਕੇ ਆਓ ਤੇ ਗੱਡੀ ਲੈ ਕੇ ਜਾਓ।
ਹਾਂ, ਨਾਲ ਫੀਚਰ ਲੈ ਜਾਓ।
ਬਿਲਕੁਲ।
ਤੇ ਉਹ ਦਿਖਾ ਦਈਏ ਵੀਰੇ, ਇੱਕ ਮੈਨੂੰ ਚੀਜ਼ ਇਹ 'ਚ ਬੜੀ ਚੰਗੀ ਲੱਗੀ।
ਇਹਦੇ 'ਚ ਮੈਂ ਤੁਹਾਨੂੰ ਟਾਇਰ ਦਾ ਵੀ ਦੱਸ ਦਿੰਦਾ।
ਹਾਂ।
ਟਾਇਰ ਇਹਦੇ 'ਚ ਅਠਾਰਾਂ ਇੰਚ ਆਉਂਦੇ ਨੇ, ਅਠਾਰਾਂ ਇੰਚ ਡਾਇਮੰਡ ਕੱਟ ਅਲੋਏ ਵੀਲ ਨੇ, ਦੋ ਪੰਦਰਾਂ ਪ੍ਰੋਫਾਈਲ ਆ ਟਾਇਰ ਦੀ।
ਅੱਛਾ, ਇਹ 'ਚ ਅਠਾਰਾਂ ਇੰਚ ਆ ਗਿਆ ਜੀ।
ਤੇ ਟਾਇਰ ਜਿਹੜੇ ਆਉਂਦੇ ਨੇ T P M S high line ਆਉਂਦੇ ਇਹਦੇ, tyre pressure monitoring system ਮੋਸਟਲੀ ਗੱਡੀਆਂ 'ਚ ਆਉਂਦਾ, ਸਿਰਫ ਲਾਈਟ ਜਗਦੀ ਆ।
ਹੂੰ
ਇਹਦੇ 'ਚ ਲਾਈਟ ਨਹੀਂ ਜਗਾਊਗੀ ਇਹ, ਇਹਦੇ 'ਚ ਦੱਸੂਗੀ ਵੀ ਇਹਦੇ ਟਾਇਰ 'ਚ ਇੰਨੀ ਹਵਾ ਆ, ਉਹਦੇ 'ਚ ਇੰਨੀ ਹਵਾ ਆ।
ਹਾਂ ਜੀ। ਹਾਂ, ਕਿਉਂ ਪ੍ਰੈਸ਼ਰ ਪ੍ਰੈਸ਼ਰ ਚੈੱਕ ਕਰਾਊ।
ਚਾਰਾਂ ਟਾਇਰਾਂ ਦੀ ਅਲੱਗ-ਅਲੱਗ ਸੈਂਸਰ ਨੇ, ਪ੍ਰੈਸ਼ਰ ਚੈੱਕ ਕਰੋ। ਬਿਲਕੁਲ।
ਹੂੰ ਤੇ ਇੱਕ ਵੀਰੇ ਹੋਰ ਚੀਜ਼ ਬਈ, ਡਿੱਗੀ ਵਾਲਾ ਤੁਹਾਨੂੰ ਮੈਂ ਸਿਸਟਮ ਦਿਖਾਵਾਂ, ਉਹ ਤਾਂ ਸਾਰਿਆਂ ਤੋਂ ਕਨਸੈਪਟ ਅਲੱਗ ਆ।
ਹਾਂ
ਇਹਦੀ ਡਿੱਗੀ ਵੀਰੇ ਖੋਲਿਓ, ਡਿੱਗੀ ਦੇ ਵਿੱਚ ਨਾ ਤੁਹਾਨੂੰ ਜਿਹੜਾ ਸਟਿੱਪਣੀ ਦੇਣੀ ਆ, ਮੈंने ਸਟਿੱਪਣੀ ਦੇ ਤੁਹਾਨੂੰ ਫੰਕਸ਼ਨ ਦਿਖਾਉਣਾ, ਸਟਿੱਪਣੀ ਦੇ ਕਿੰਨੇ ਆ।
ਲਓ, ਹੂੰ
ਦੱਸੀ ਵੀਰੇ ਕੀ ਕੀ ਦਿੱਤਾ ਇਹਦੇ ਵਿੱਚ, ਸਾਰੀ ਚੀਜ਼ ਗਿਣਾਈ।
ਆ ਜਾਓ ਨੇੜੇ ਨੂੰ ਆ ਜਾਓ।
ਦੇਖਿਓ ਹੁਣ, ਸ਼ੁਰੂ ਕਰੋ।
ਆਹ ਤੁਹਾਡੀ ਕਿੱਟ ਹੋ ਗਈ ਜੀ, ਜਿਹਦੇ ਤੋਂ ਤੁਸੀਂ ਜੈਕ ਲਾਉਣਾ ਗੱਡੀ ਨੂੰ ਜਾਂ ਟਾਇਰ ਖੋਲਣਾ ਵਾ ਹਨਾ, ਜਾਂ ਹੁੱਕ ਚਾਹੀਦੀ ਆ, ਇੱਥੇ ਹੀ ਆ।
ਆਹ ਕਿੱਟ ਦੇਖੋ ਪਹਿਲਾਂ ਜੀ। ਜੀ ਲੈ ਚੱਕ।
ਔਰ ਇਹ ਫਿਕਸ ਆ ਪੂਰੀ, ਇਹ ਖੜਕੂਗੀ ਨਹੀਂ।
ਹਾਂਜੀ।
ਉਹਦੀ ਗੱਡੀ ਦੇ ਅੰਦਰ ਖੜਕਦੀ ਆ ਜੀ ਚੀਜ਼, ਵਿੱਚੋਂ ਖੜਕਾ ਆ ਰਿਹਾ, ਇਹ ਖੜਕੂਗਾ, ਖੜਕਣ ਵਾਲਾ ਕੰਮ ਇਹ ਹੈ ਨਹੀਂ।
ਹੂੰ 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 ਜੀ।
ਜੇ ਨਹੀਂ ਚਾਹੀਦੀ ਤੁਸੀਂ ਇਹਨੂੰ ਕੱਢ ਸਕਦੇ ਹੋ, ਇਹਨੂੰ ਖੋਲ ਕੇ ਪੂਰਾ ਖੁੱਲ ਜਾਂਦਾ ਇਹ, ਖੋਲ ਕੇ ਇਹਨੂੰ ਤੁਸੀਂ ਬਾਹਰ ਕੱਢ ਲਓ, ਤੁਹਾਡਾ ਸਪੇਸ ਬਣ ਗਿਆ।
ਹਾਂ, ਇਹ ਇਹ ਖੁੱਲ ਜੂ, ਟੂਲ ਕਿੱਟ ਬਣ ਗਈ।
ਹਾਂ, ਟੂਲ ਕਿੱਟ ਤੁਸੀਂ ਕੱਢ ਕੇ ਬਾਹਰ, ਜਿਵੇਂ ਆਪਾਂ ਨੂੰ ਇੱਕ ਇੱਕ ਚੀਜ਼ ਕੱਢਣ ਦੀ ਲੋੜ ਨਹੀਂ, ਆਪਾਂ ਨੂੰ ਹੁਣ ਅੱਗੇ ਵਾਲੇ ਟਾਇਰ ਲਈ ਵਰਤਣਾ ਇਹਨੂੰ, ਤੇ ਆਪਾਂ ਮਗਰ ਆਵਾਂਗੇ ਬਾਰ-ਬਾਰ, ਲੋੜ ਨਹੀਂ, ਇਹਨੂੰ ਖੋਲੋ ਨਾਲ ਹੀ ਲੈ ਜਾਓ, ਉੱਥੇ ਕਰਕੇ ਆਪਦਾ ਕੰਮ ਇਹਨੂੰ ਫੇਰ ਲਾ ਲਓ ਇੱਥੇ ਕੰਮ।
ਹਾਂਜੀ ਜੀ। ਹੂੰ ਲੈ
ਉਸ ਤੋਂ ਬਾਅਦ ਇਹਦੇ 'ਚ ਕੀ ਆ, ਆਹ ਬੜੀ ਚੀਜ਼ ਆ ਨਵੀਂ ਜੀ, ਇਹ ਬਾਹਰਲੀਆਂ ਗੱਡੀਆਂ 'ਚ ਹੀ ਆਉਂਦਾ ਸੀਗਾ ਤੇ ਇਹ ਨਵੀਂ ਆਈ ਆ।
ਕਿਉਂ ਜੀ? ਲੈ ਅੱਛਾ,
ਟਾਇਰ ਮੋਬਿਲਿਟੀ ਕਿੱਟ ਕਹਿੰਦੇ ਆ ਇਹਨੂੰ, ਜਾਂ ਟਾਇਰ ਪੈਂਚਰ ਕਿੱਟ ਜਾਂ ਰਿਪੇਅਰ ਕਿੱਟ ਵੀ ਕਹਿੰਦੇ ਆ ਇਹਨੂੰ ਆਪਾਂ।
ਠੀਕ ਆ, ਠੀਕ ਹੈ ਜੀ।
ਮੈਂ ਤੁਹਾਨੂੰ ਖੋਲ ਕੇ ਦਿਖਾਉਂਦਾ, ਇਹਦੇ 'ਚ ਬਹੁਤ ਚੀਜ਼ਾਂ ਨੇ।
ਅੱਛਾ, ਇਹਦੇ ਚ ਵੀ ਪਾ ਦੰਗਾ ਚੀਜ਼ਾਂ ਦਾ।
ਹਾਂ, ਇਹਨੂੰ ਛੱਡ ਦਿਓ, ਇਹਨੂੰ ਬੰਦ ਕਰ ਦਿਓ, ਕੋਈ ਨਾ।
ਲੈ ਆਹ ਦੇਖਿਓ, ਤੁਹਾਨੂੰ ਆਹ ਚੀਜ਼ ਦੇਖਣ ਵਾਲੀ ਹੈ। ਇਹ ਮੈंने ਪਹਿਲਾਂ ਹੰਡਾਈ ਦੀ ਕੱਲੀ ਅਲਕਾਜ਼ਰ ਦੇ ਵਿੱਚ ਹੀ ਇਹ ਚੀਜ਼ ਹੈ।
ਆਹ ਆਹ ਸਭ ਤੋਂ ਪਹਿਲੀ ਚੀਜ਼ ਸੋਲਿਊਸ਼ਨ ਆਉਂਦਾ ਆ ਇਹ।
ਅੱਛਾ ਜੀ।
ਇਹ ਤੁਸੀਂ ਵਰਤਣਾ ਕਿਵੇਂ ਉਹ ਵੀ ਤੁਹਾਨੂੰ ਮੈਂ ਦੱਸ ਦੂੰਗਾ।
ਹਾਂ।
ਇਹਨੇ ਕੀ ਕਰਨਾ, ਤੁਹਾਨੂੰ ਕੋਈ ਮੇਖ ਕੱਢਣ ਦੀ ਲੋੜ ਨਹੀਂ ਟਾਇਰ ਦੇ ਵਿੱਚੋਂ, ਜੇ ਪੈਂਚਰ ਹੋ ਗਈ, ਹਵਾ ਨਿਕਲ ਗਈ ਹੈ ਨਾ, ਤੁਸੀਂ ਇਹਨੂੰ ਆਹ ਮਸ਼ੀਨ ਦੇ ਨਾਲ ਲਾਉਣਾ ਹੈ, ਇਨਫਲੇਟਰ ਦੇ ਨਾਲ।
ਅੱਛਾ, ਇਹਦੇ ਨਾਲ
ਹਾਂ, ਇਹ ਇਨਫਲੇਟਰ ਆਉਂਦਾ ਆ, ਇਹਨੂੰ ਖੋਲ ਲਓ, ਭਾਵੇਂ ਨਾ ਲਿਫਾਫਾ ਖੋਲ ਲਓ।
ਜੀ। ਅੱਛਾ, ਇਹ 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 ਸਾਰਾ ਕਨਸੈਪਟ ਆ ਜਿਹੜਾ ਇਹ ਇੱਕ ਹੀ ਆ।
ਹਾਂ, ਇੱਕੋ ਹੀ ਆ ਸਿਸਟਮ ਇਹ ਸਾਰਾ।
ਅੱਛਾ, ਆ ਆ ਚੀਜ਼ ਆ ਗਈ,
ਹਾਂ, ਇਹ ਬੋਤਲ ਜਿਹੜੀ ਇਹਦੀ ਇੱਥੇ ਲੱਗ ਜਾਣੀ ਆ ਖੋਲ ਕੇ।
ਬੋਤਲ ਲੱਗ ਗਈ, ਲੱਗ ਗਈ।
ਹਾਂ, ਤੇ ਇਧਰੋਂ ਆਪਾਂ ਇਹਨੂੰ ਅੰਦਰੋਂ ਤਾਰ ਨਾਲ ਚਲਾ ਲਿਆ, ਆਹ ਲਾ ਦਿੱਤੀ ਆਪਾਂ ਟਾਇਰ ਦੇ ਨਾਲ।
ਹਾਂ, ਲੱਗ ਗਿਆ ਜੀ।
ਜਿੱਦਾਂ ਹੀ ਇਹਨੇ ਚੱਲਣਾ, ਜਿਹੜਾ ਸੋਲਿਊਸ਼ਨ ਆ ਇਹ ਇਹ ਟਾਇਰ ਦੇ ਵਿੱਚ ਆਪਦੇ ਆਪ ਘੁੰਮ ਜਾਣਾ।
ਜੀ। ਇਹ ਸਾਰਾ ਸਰਕਲ ਹੋ ਜਾਊਗਾ।
ਜਿੱਥੇ, ਹਾਂ, ਜਿੱਥੇ ਵੀ ਪੈਂਚਰ ਆ ਟਾਇਰ ਦੇ ਵਿੱਚ, ਇਹਨੇ ਉੱਥੇ ਬਹਿ ਜਾਣਾ ਜਾ ਕੇ, ਹਵਾ ਨਹੀਂ ਨਿਕਲੂਗੀ ਮੁੜ ਕੇ।
ਹਾਂ ਜੀ। ਕਿਆ ਆਏ ਨਹੀਂ ਵੀ ਬੰਦੇ ਦੇ ਹੱਥ ਕਾਲੇ ਕਰਾ ਦੂ, ਬਸ ਇੰਨਾ ਕੁ ਕੰਮ ਹੀ ਕਰਨਾ।
ਹਾਂ, ਨਾ ਨਾ ਨਾ, ਇੰਨਾ ਕੁ ਕੰਮ ਹੀ ਆ, ਤੁਸੀਂ ਕੁਛ ਨਹੀਂ ਕਰਨਾ।
ਹੂੰ।
ਮੈਂ ਕਹਿੰਦਾ ਵੈਸੇ ਜੈਕ ਦੀ ਵੀ ਇਹਨੂੰ ਲੋੜ ਨਹੀਂ ਸੀਗੀ, ਕਿਉਂਕਿ ਟਾਇਰ ਖੋਲਣਾ ਹੀ ਨਹੀਂ ਆਪਾਂ, ਟਾਇਰ ਵਾਲਾ ਕੰਮ ਹੀ ਖਤਮ ਹੋ ਗਿਆ ਖੋਲਣ ਵਾਲਾ।
ਜੈਕ ਦੀ ਵੀ ਲੋੜ। ਹਾਂ ਜੀ।
ਵੀ ਰੋਡ ਤੇ ਖੜੇ ਆ, ਕੋਟ ਪੈਂਟ ਪਾ ਕੇ ਵਿਆਹ ਤੇ ਚੱਲੇ ਆ ਤੇ ਗੱਡੀ ਦਾ ਟਾਇਰ ਪੈਂਚਰ ਹੋ ਗਿਆ, ਬੰਦਾ ਪਹਿਲਾਂ ਹੀ ਪਸੀਨੋ ਪਸੀਨੀ, ਨਾਲੇ ਜਨਾਨੀਆਂ ਗਾਲਾਂ ਕੱਢਦੀਆਂ ਬੰਦੇ ਨੂੰ ਵੀ ਆਹ ਕੀ ਕਰੀ ਜਾਂਦਾ, ਟਾਈਮ ਹੋ ਗਿਆ, ਲੇਟ ਹੋ ਗਿਆ ਨਾ।
ਹਾਂ, ਸਹੀ ਗੱਲ ਹੈ।
ਉਹ ਕੰਮ ਹੀ ਖਤਮ ਕਰਤਾ ਉਹਨਾਂ ਨੇ।
ਹਾਂ ਜੀ।
ਚਲੋ ਹਾਸੇ ਨਾਲ ਮਜ਼ਾਕ ਰਹਿ ਗਿਆ ਹਨਾ। ਚਲੋ ਇਹ ਹੋਰ ਮਤਲਬ ਬੰਦਾ ਐਮਰਜੈਂਸੀ 'ਚ ਵੀ ਕਈ ਵਾਰੀ ਪੈਂਦਾ, ਬੰਦੇ ਕੋਲ ਟਾਈਮ ਨਹੀਂ ਹੈਗਾ।
ਜੇ ਇਹ ਜੀ ਉੱਤਰ ਕੇ ਟਾਇਰ ਤੇ ਜੇ ਇਹ ਜੀ ਉੱਤਰ ਕੇ ਟਾਇਰ ਤੇ ਪਾਲਸ਼ ਮਾਰਤੀ, ਉਹ ਜਿਹਾ ਪੈਂਚਰ ਲੱਗ ਜਾਣਾ।
ਬਸ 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 ਬਸ, ਦੋ ਮਿੰਟਾਂ ਦਾ ਕੰਮ ਆ, ਸਿੰਪਲ।
ਹਾਂ ਜੀ।
ਔਰ ਸਦਾਬਹਾਰ ਚੀਜ਼ ਚੱਲੀ ਜਾਣਾ, ਕਦੇ ਖਰਾਬ ਨਹੀਂ ਹੋਣਾ। ਉਹ ਵੀ ਕਿਸੇ ਵੀਰ ਭਰਾ ਨੂੰ ਲੋੜ ਪੈ ਗਈ ਰਾਹ 'ਚ ਜਾ ਕੇ, ਕੋਈ ਹੋਰ ਖੜਾ ਵਿਚਾਰਾ ਪੈਂਚਰ ਲਊ ਹਨਾ, ਉਹਦੀ ਹੈਲਪ ਕਰਤੀ, ਲੈ ਵੀਰੇ ਲਿਆ ਖੋਲ ਕਰ ਦਿੰਦੇ ਆ, ਹਵਾ ਲਾ ਦਿੰਦਾ ਤੇਰੀ ਹਨਾ।
ਹਾਂ, ਅੱਛਾ, ਇਹ ਵੀ ਸੌਖਾ ਗੱਲ ਵੀਰੇ ਦੀ ਸਹੀ ਆ।
ਹਾਂ ਬਿਲਕੁਲ, ਇਹ ਕਿੱਟ ਨਾਲ ਦੇਤੀ ਇਹਨਾਂ ਨੇ।
ਅੱਛਾ, ਇਹ ਕਿੱਟ ਨਾਲ ਦੇਤੀ। ਇਹ ਮੈਂ ਨਾ ਇਹ ਵੱਖਰਾ ਕਰ ਹੋਰ ਗੱਡੀ 'ਚ ਤਾਂ ਮੈਂ ਕਦੇ ਦੇਖਿਆ ਨਹੀਂ ਯਾਰ, ਮੇਰੀ ਨਿਗਾਹ 'ਚ ਤਾਂ ਆਇਆ ਨਹੀਂ।
ਇਹਦੇ 'ਚ ਹੀ ਇਹਦੇ 'ਚ ਹੀ ਆਇਆ ਇਹ ਨਾ ਵੀਰੇ, ਇਹਦੇ 'ਚ ਹਜੇ ਇਹਨਾਂ ਨੇ ਨਵਾਂ ਨਵਾਂ ਕਰਿਆ ਕਨਸੈਪਟ ਇਹ।
ਹਾਂ, ਤੇ ਇਹ ਇਹ ਆਪਾਂ ਨੂੰ ਚਾਹੀਦਾ ਵੀ ਯਾਰ, ਭਲੇ ਚਾਹੇ ਹਰੇਕ ਗੱਡੀ ਦੀ ਕੋਈ ਕੋਈ ਮਾਡਲ, ਕੋਈ ਕੰਪਨੀ ਦੀ ਗੱਡੀ ਹੈ, ਸਾਰੀਆਂ 'ਚ ਚਾਹੀਦੀ ਹੈ ਇਹ ਚੀਜ਼।
ਹਾਂ ਬਿਲਕੁਲ, ਤੁਹਾਡੇ ਕੋਲੇ ਦੋ ਗੱਡੀਆਂ ਨੇ, ਉਹਦੇ 'ਚ ਨਹੀਂ ਆਉਂਦੀ, ਇਹਨੂੰ ਕੱਢ ਕੇ ਲੈ ਜਾਓ ਨਾਲ, ਹੈਂਡੀ ਕਰ ਲਓ ਨਾਲ।
ਲੈ,
ਵੈਸੇ ਤਾਂ ਸੋਹਣਾ ਵੀ ਲੱਗਦਾ ਦੇਖਣ ਨੂੰ ਪਰਸ ਜਿਹਾ, ਦੇਖੋ ਰੰਗ ਵੀ ਸੋਹਣਾ ਦਿੱਤਾ ਇਹਨਾਂ ਨੇ।
ਅਗਲੇ ਨੇ ਕਹਿਣਾ ਕਿਤੇ ਪੈਸੇ ਪਾ ਕੇ ਲੈ ਕੇ ਚੱਲੇ।